ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਐਨ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ। ਤੇ ਲੱਗਿਆ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਜੇਕਰ ਤੁਹਾਡਾ ਗੈਸ ਆ ਜਿਹੜਾ ਸਿਲੰਡਰ, ਜੇਕਰ ਉਹ 1 ਮਹੀਨਾ ਚੱਲਦਾ ਨਾ, ਤਾਂ ਉਹ 2 ਮਹੀਨਾ ਚੱਲੂਗਾ। ਆਪਾਂ ਉਹਦੇ ਲਈ ਕੀ ਕਰਨਾ, ਤੇ ਤੁਸੀਂ ਇਹ ਮੇਰੀ ਵੀਡੀਓ ਜਿਹੜੀ ਇਹਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਜਿਹੜੀ ਕਿਵੇਂ ਦੀ ਲੱਗੀ ਆ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਬਹੁਤ ਹੀ ਆਸਾਨ ਟ੍ਰਿਕ। ਤੇ ਤੁਸੀਂ ਜਿਵੇਂ ਦੇਖ ਸਕਦੇ ਹੋ ਕਿ ਵਿੱਚ ਵਿੱਚ ਕੋਈ ਕੋਈ ਹੈ ਨਾ ਜਿਹੜੀਆਂ ਇਹਦੀਆਂ ਗਲੀਆਂ ਨੇ ਉਹ ਬੰਦ ਨੇ, ਤੇ ਆਪਾਂ ਇਹਨੂੰ ਸਾਫ਼ ਕਰਾਂਗੇ ਹੁਣ। ਤੇ ਉਹਦੇ ਵਾਸਤੇ ਤੁਸੀਂ ਕੀ ਲੈਣਾ, ਬਹੁਤ ਹੀ ਆਸਾਨ ਜਿਹਾ ਤਰੀਕਾ ਵਾ ਤੇ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਕੀ ਲੈਣਾ ਹੈ ਜੀ, ਇੱਕ ਕੋਲਗੇਟ ਲੈ ਲੈਣਾ। ਆਪਾਂ ਕੋਲਗੇਟ ਨੂੰ ਨਾ ਜਿਹੜਾ ਇਹਦੇ ਉੱਪਰ ਲਾ ਲੈਣਾ। ਤੁਸੀਂ ਕਿਹੜਾ ਵਾਈਟ ਕੋਲਗੇਟ ਆ ਤੁਹਾਡੇ ਕੋਲ, ਤੁਸੀਂ ਉਹ ਵੀ ਲੈ ਸਕਦੇ ਹੋ। ਮੇਰੇ ਕੋਲ ਰੈੱਡ ਵਾਲਿਆਂ ਦਾ ਡਾਬਰ ਕੋਲਗੇਟ। ਤੇ ਇਸੇ ਤਰੀਕੇ ਦੇ ਨਾਲ ਆਪਾਂ ਜਿਹੜਾ ਇਹਦੇ ਅੰਦਰਲੀ ਸਾਈਡ ਵੀ ਕੋਲਗੇਟ ਲਾ ਦਾਂਗੇ। ਹੁਣ ਆਪਾਂ ਇਸ ਤੋਂ ਬਾਅਦ 'ਚ ਕੀ ਕਰ ਲੈਣਾ ਜੀ, ਇੱਕ ਬਰੱਸ਼ ਲੈ ਲੈਣਾ। ਤੇ ਬਰੱਸ਼ ਲੈਣ ਤੋਂ ਬਾਅਦ 'ਚ ਜੀ ਆਪਾਂ ਇੱਥੇ ਕੀ ਕਰਨਾ, ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਇੱਦਾਂ ਆਲੇ ਦੁਆਲੇ ਦੇ ਇੱਦਾਂ ਲਾ ਦੇਣਾ। ਆਪਾਂ ਚੰਗੀ ਤਰ੍ਹਾਂ ਇਹਦੇ ਆਲੇ ਦੁਆਲੇ ਲਾ ਦੇਣਾ। ਤੁਸੀਂ ਦੇਖਿਓ ਇਹ ਘਰੇ ਹੈ ਨਾ ਟ੍ਰਿਕ ਵਰਤ ਕੇ, ਬਹੁਤ ਹੀ ਆਸਾਨ ਜਿਹਾ ਤਰੀਕਾ ਵਾ ਤੇ ਤੁਹਾਡਾ ਗੈਸ ਆ ਜਿਹੜਾ 1 ਮਹੀਨੇ ਦੀ ਬਜਾਏ ਆ ਜਿਹੜਾ ਉਹ 2 ਮਹੀਨੇ ਚੱਲੂ। ਇਹ ਤੁਸੀਂ ਤਰੀਕਾ ਨਾ ਵਰਤ ਕੇ ਦੇਖਿਓ। ਲਓ ਜੀ, ਇਦਾਂ ਕਰਕੇ ਆਪਾਂ ਬਰੱਸ਼ ਦੀ ਮਦਦ ਦੇ ਨਾਲ ਆਪਾਂ ਇਦਾਂ ਕਰਕੇ ਸਾਰਾ ਉਹ ਲਾ ਦੇਣਾ। ਤੇ ਇਹਨੂੰ ਕੀ ਕਰਨਾ ਜੀ, ਆਪਾਂ ਕੌਲੇ ਦੇ ਵਿੱਚ ਰੱਖ ਦੇਣਾ। ਕੌਲੇ ਦੇ ਵਿੱਚ ਰੱਖ ਕੇ ਹੁਣ ਆਪਾਂ ਇਹਦੇ ਉੱਤੇ ਜੀ ਵਿਨੇਗਰ ਪਾ ਦੇਣਾ, ਮਤਲਬ ਕਿ ਜਿਹਨੂੰ ਆਪਾਂ ਸਿਰਕਾ ਕਹਿੰਦੇ ਆ, ਥੋੜ੍ਹਾ ਜਿਹਾ ਆਪਾਂ ਉਹ ਪਾ ਦਾਂਗੇ। ਤੇ ਉਸ ਤੋਂ ਬਾਅਦ ਵਿੱਚ ਜੀ ਇਹਦੇ ਉੱਤੇ ਪਾਵਾਂਗੇ ਜੀ ਆਪਾਂ ਅੱਧਾ ਕੁ ਚਮਚ ਨਮਕ ਦਾ। ਲਓ ਜੀ, ਪਾਉਣ ਤੋਂ ਬਾਅਦ 'ਚ ਤੇ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਪਾਣੀ। ਥੋੜ੍ਹਾ ਜਿਹਾ ਪਾਣੀ ਪਾ ਦੇਣਾ ਜਿੰਨੇ ਕੁ ਦੇ ਵਿੱਚ ਇਹ ਆਪਣਾ ਜਿਹੜਾ ਡੁੱਬ ਜਵੇ। ਲਓ ਜੀ, ਇੱਦਾਂ ਕਰਕੇ ਆਪਾਂ ਇਹਨੂੰ ਰੱਖ ਦੇਣਾ ਤੇ ਇਹਨੂੰ ਆਪਾਂ 5-10 ਮਿੰਟ ਦੇ ਲਈ ਰੱਖਦੇ ਹਾਂ ਤੇ ਫਿਰ ਮੈਂ ਤੁਹਾਨੂੰ ਉਸ ਤੋਂ ਬਾਅਦ 'ਚ ਦਿਖਾਉਂਦੀ ਹਾਂ। ਤੁਸੀਂ ਵੀ ਇਹਨੂੰ 5-10 ਮਿੰਟ ਦੇ ਲਈ ਰੱਖ ਦਿਓ ਤਾਂ ਕਿ ਹੈ ਨਾ ਇਹਦੇ ਜਿਹੜੀ ਅੰਦਰਲੀ ਸਾਈਡ ਇਹਦੇ ਵਿੱਚ ਮੈਲ ਜਿਹੀ ਆ, ਉਹ ਸਾਰੀ ਮੈਲ ਆ ਜਿਹੜੀ ਉਗਲ ਜਾਵੇ। ਤੇ ਫਿਰ ਤੁਹਾਨੂੰ ਮੈਂ ਮਿਲਦੀ ਹਾਂ 5 ਮਿੰਟ ਤੱਕ। ਹਾਂਜੀ, ਲਓ ਜੀ, 5 ਮਿੰਟ ਹੋ ਚੁੱਕੇ। ਤੁਸੀਂ ਦੇਖ ਸਕਦੇ ਇੱਥੇ ਕਿੰਨਾ ਗੰਦਾ ਪਾਣੀ ਹੈ ਜਿਹੜਾ, ਉਹ ਬਹੁਤ ਹੀ ਜ਼ਿਆਦਾ ਗੰਦਾ ਹੋ ਗਿਆ ਪਾਣੀ। ਹੁਣ ਇਹਨੂੰ ਆਪਾਂ ਕੀ ਕਰਨਾ ਹੈ ਜੀ, ਇਸੇ ਬਰੱਸ਼ ਦੀ ਮਦਦ ਨਾਲ ਆਪਾਂ ਚੰਗੀ ਤਰ੍ਹਾਂ ਜਿਹੜਾ ਉਹ ਕਰ ਦੇਣਾ।
ਚੰਗੀ ਤਰ੍ਹਾਂ ਇਹਨੂੰ ਆਪਾਂ ਵਿੱਚੋਂ ਜਿਹੜਾ ਸਾਫ਼ ਕਰ ਦੇਣਾ ਤਾਂ ਕਿ ਇਹਦੇ ਜਿਹੜੀਆਂ ਗਲੀਆਂ ਜਿਹੀਆਂ ਨੇ ਉਹ ਖੁੱਲ੍ਹ ਜਾਣ। ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਬਾਹਰੋਂ ਸਾਫ਼ ਕਰ ਦਾਂਗੇ। ਤੁਸੀਂ ਵੀ ਆਪਦੇ ਘਰ ਦੇ ਵਿੱਚ ਆ ਜਿਹੜਾ ਹੁਣ ਇਹ ਤਰੀਕਾ ਵਰਤ ਕੇ ਦੇਖਿਓ। ਆਪਾਂ ਜੇ ਹੈ ਨਾ ਇਹਨੂੰ ਇੱਦਾਂ ਕਰਕੇ ਸਾਫ਼ ਕਰ ਦਾਂਗੇ, ਆਪਣਾ ਜਿਹੜਾ ਗੈਸ ਨਾਲ ਤਾਂ ਉਹ ਬਹੁਤ ਵਧੀਆ ਚੱਲੂਗਾ ਅਤੇ ਨਾਲੇ ਆਪਣੇ ਜਿਹੜੇ ਭਾਂਡੇ ਆ ਉਹ ਵੀ ਨਹੀਂ ਕਾਲੇ ਜਿਹੇ ਹੋਣਗੇ। ਅਤੇ ਕਈ ਵਾਰੀ ਆਪਣੇ ਭਾਂਡੇ ਆ ਜਿਹੜੇ ਹਨ ਉਹ ਕਾਲੇ ਕਾਲੇ ਕਰਨ ਲੱਗ ਜਾਂਦਾ ਵਾ, ਅਤੇ ਉਹ ਵੀ ਨਹੀਂ ਹੋਣਗੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ ਅਤੇ ਹੁਣ ਆਪਾਂ ਇਹਨੂੰ ਵਾਸ਼ ਕਰ ਲਈਏ। ਹਾਂਜੀ, ਲਓ ਜੀ, ਵਾਸ਼ ਆਪਾਂ ਇਹਨੂੰ ਕਰ ਲਿਆ। ਤੁਸੀਂ ਦੇਖੋ ਹੁਣ ਇਹਦੀਆਂ ਸਾਰੀਆਂ ਜਿਹੜੀਆਂ ਗਲੀਆਂ ਜਿਹੀਆਂ ਨੇ ਸਾਰੀਆਂ ਖੁੱਲ੍ਹ ਗਈਆਂ। ਪਹਿਲਾਂ ਦੀਆਂ ਗਲੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਬੰਦ ਸੀਗੀਆਂ, ਹਜੇ ਫਿਲਹਾਲ ਇਹਦੇ ਵਿੱਚ ਪਾਣੀ ਜਿਹਾ ਵਾ। ਆਹ ਦੇਖੋ, ਸਾਰਾ ਸਾਫ਼ ਹੋ ਗਿਆ ਇਹ। ਅਤੇ ਇਸ ਤਰੀਕੇ ਦੇ ਨਾਲ ਤੁਸੀਂ ਵੀ ਆ ਜਿਹੜਾ ਆਪਦਾ ਗੈਸ ਦਾ ਇਹ ਬਰਨਰ ਆ ਤੇ ਤੁਸੀਂ ਸਾਫ਼ ਕਰ ਸਕਦੇ ਹੋ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।